ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ।
ਆ ਜਾ।
ਜੋਤੀ ਦੇਖੋ ਪਜਾਮਾ ਪੁੱਠਾ ਪਈ ਬੇਟੇ, ਦਿਖਾਈ ਪਜਾਮਾ।
ਨਹੀਂ ਨਹੀਂ, ਪਜਾਮਾ ਰੀਤਾ, ਰੀਤਾ, ਮੇਰੀ ਗੱਲ ਹੈ, ਤੇਰੇ ਨਾਲ ਗੱਲ ਕਰਕੇ ਤੂੰ ਖੜੀ।
ਪੁੱਠਾ ਪੁੱਠਾ। ਨਹੀਂ ਮੈਂ ਹੈਲੋ, ਹਾਂ ਕਿਵੇਂ ਕਮਲ? ਸਤਿ ਸ਼੍ਰੀ ਅਕਾਲ। ਇਹ ਹੈਗੇ ਨੇ ਆਪਣੇ ਨਵੇਂ ਆਰਟਿਸਟ। ਵਧੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਯਾਰ ਮੈਂ ਬਿਮਾਰ ਸੀ ਕੱਲ ਵੀ ਹਸਪੀਟਲ 'ਚ, ਮੈਂ ਛੇ ਵਜੇ ਆਈ ਹਾਂ, ਛੁੱਟੀ ਛੇ ਵਜੇ ਮਿਲੀ ਹੈ।
ਕੱਲ ਜੀ ਨਹੀਂ ਲੱਗਿਆ ਸਾਰਾ ਦਿਨ।
ਕੋਲੇ ਇੱਕ ਮੇਰਾ
ਨਹੀਂ ਬਸ ਤੇ ਸੁਣ ਤੇ ਗੋਡੇ ਨੇ।
ਹਾਂ ਬਸ ਥੋੜਾ ਥੋੜਾ ਠੀਕ ਆ, ਆ ਜਾ, ਕੋਈ ਗੱਲ ਨਹੀਂ, ਮੈਂ ਭੁੱਲ ਗਈ ਸੀ ਤੈਨੂੰ ਕਰਨਾ ਫੋਨ। ਆ ਜਾ ਆ ਜਾ ਆ ਜਾ, ਦੇਖਣਾ ਕੀ ਲੇਟ ਆ ਗਈ।
ਮੇਰੀ ਗੱਲ ਸੁਣੋ ਜੀ, ਆਹ ਨਵੀਂ ਆਰਟਿਸਟ ਆਈ ਕਾ।
ਆ ਵੀ ਨਾ ਆਏ ਨੇ ਅੱਜ ਸਾਡੇ ਨਾਲ, ਇੱਕ ਦੀਦੀ ਉਹ ਬੈਠੇ ਨੇ, ਉਹ ਵੀ ਨਏ ਆਏ ਨੇ।
ਇਹ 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 ਇਹਨੂੰ ਮੇਰੇ ਚ ਪਤਾ ਕੀ ਬਦਲਾ ਲੱਗਦਾ? ਦੇਖ ਜ਼ੂਮ ਕਰੀ ਮਾੜਾ ਜਿਹਾ।
ਕੀ ਵਧੀਆ ਲੱਗਦਾ? ਮੈਨੂੰ ਤਾਂ ਕੁਝ ਦੀਦਾ ਨਹੀਂ।
ਨਸ ਮਿਰਚ ਕੀ ਬਦਲਾ ਤੈਨੂੰ?
ਦੰਦ ਦੰਦ ਤੇਰੇ ਇਹੋ ਜਿਹੇ ਨੇ
ਹਾਂ ਦੇਖ।
ਥੋੜਾ ਮੈਂ ਤਾਂ ਕੁੱਟਣ ਜੀ ਕਰਦਾ, ਕੁਛ ਨਹੀਂ ਕਾਸੇ ਨੂੰ ਜੀ ਨਹੀਂ ਕਰਦਾ ਮੇਰਾ ਤਾਂ।
ਚੜੇਲਾ ਚੜੇਲਾ ਵਰਗੇ, ਚੜੇਲਾ ਵਰਗੇ ਦੰਦ। ਖੜ ਜਾ ਖੜ ਜਾ, ਰੋਣ ਦੀ ਹੁੰਦੀ ਬਸ।
ਇਹ ਕਿਸੇ ਕਿਸੇ ਨੇ ਕਮੈਂਟ ਕੀਤਾ, ਕਹਿੰਦਾ ਤੇਰੇ ਦੰਦ ਆਏ ਨੇ, ਕਹਿੰਦਾ ਕਿ ਜਿਵੇਂ ਰੋਡਵੇਜ ਬੱਸ ਮੈਂ ਕਿਹਾ ਤੂੰ ਕੀ ਲੈਣਾ ਕਹਿੰਦਾ।
ਇਹ ਆਹ ਕੀ ਨਾਮ ਹੈਗਾ ਇਹ ਸਾਡਾ ਇੱਧਰ ਕਰੀ।
ਆ ਤੁਸੀਂ ਦੇਖ ਸਕਦੇ ਹੋਗੇ ਤੇ ਇੱਥੇ ਗੱਡੀਆਂ ਵਾਲੀ ਦਾ ਸੀਨ ਹੋਈ ਜਾਂਦਾ ਤੇ ਤੁਸੀਂ ਤੁਹਾਨੂੰ ਮੈਂ ਦਿਖਾਉਣੀ ਹੈ, ਖੜ੍ਹ ਚੁੱਕੀ ਮੈਂ ਗੱਡੀਆਂ ਦਾ ਸੀਨ ਕਰਾਉਣੇ ਆ। ਤੇ ਆਪਣੀ ਸੋਨੀਆ ਮੈਡਮ ਗੱਡੀਆਂ ਦਾ ਸੀਨ ਕਰਦੀ ਪਈ ਆ।
ਉਧਰੋਂ ਮੂੰਹ ਇੱਧਰ ਘੁੰਮ ਜਾਂਦਾ। ਭਾਜੀ ਮਾੜਾ ਪਿੱਛੇ ਹੋ, ਵਿੱਚ ਆ ਜਾਓ ਤੁਸੀਂ।
ਇੱਧਰਲੀ ਸਾਈਡ ਆ ਜਾ।
ਚਲੋ, ਵਨ ਟੂ ਥ੍ਰੀ ਐਕਸ਼ਨ।
ਮੇਰੀ ਗੱਲ ਸੁਣਿਓ।
ਹੁਣ ਤੁਸੀਂ ਮੂੰਹ ਘੁਮਾਇਓ ਉੱਧਰ ਨੂੰ, ਇੱਧਰੋਂ ਆ ਦੇਖੀ ਐ, ਇੱਥੋਂ ਐ ਘੁਮਾ ਕੇ ਐ ਨੂੰ ਘੁਮਾਇਓ।
ਕੀ ਦੇਖਦੇ ਹੋ?
ਅਸੀਂ ਸੀਨ ਹੁੰਦੇ ਦੇਖ ਰਹੇ ਹਾਂ।
ਚਲੋ, ਵਨ ਟੂ ਥ੍ਰੀ ਐਕਸ਼ਨ।
ਤੂੰ ਕੀ ਦੇਖਦੀ ਹੈ?
ਆਈ ਨਹੀਂ ਤੁਸੀਂ ਕਹਿਣਾ ਹਾਂਜੀ, ਜਦੋਂ ਪਹਿਲਾਂ ਰੁਕੋ ਨਾ, ਦੇਖੋ ਫਿਰ ਕਹੋ ਹਾਂਜੀ।
ਹਾਂਜੀ ਭੈਣੇ, ਕੀ ਲੈਣਾ ਹੈ?
ਹਾਂਜੀ ਨਹੀਂ, ਹਾਂ ਭੈਣੇ, ਹਾਂ ਹਾਂ ਭੈਣੇ,
ਆਏ ਖੜ ਗਏ, ਜਦੋਂ ਖੜਨ ਤੋਂ ਬਾਅਦ ਦੇਖਿਆ ਐਂ ਕਰਕੇ ਐ ਦੇਖ ਕੇ ਹਾਂਜੀ ਐ ਬੋਲਣਾ, ਠੀਕ ਹੈ?
ਨਹੀਂ ਕੀ ਲੈਣਾ ਹੈ? ਭੈਣ ਨੇ ਕਹਿਣਾ ਨਹੀਂ ਕੀ ਲੈਣਾ।
ਹਾਂ ਹੂੰ ਵਨ ਟੂ ਥ੍ਰੀ ਐਕਸ਼ਨ।
ਹਾਂ ਕੀ ਲੈਣਾ?
ਠੀਕ ਹੈ, ਸਹੀ ਬੋਲਿਆ, ਸਹੀ ਹੈ।
ਸਹੀ ਆ, ਇਹ ਤਾਂ ਪਰਫੈਕਟ ਆ।
ਹਾਂ, ਕੀ ਲੈਣਾ?
ਹਾਂ, ਕੀ ਲੈਣਾ ਹੈ?
ਚਲੋ, ਵਨ ਟੂ ਥ੍ਰੀ ਐਕਸ਼ਨ।
ਧੁੱਪ 'ਚ ਸੋਹਣੇ ਲੱਗਦੇ ਯਾਰ, ਹਨਾ?
ਨਹੀਂ ਸੋਹਣੀ ਲੱਗਦੀ ਆ, ਬਜੀ ਸੋਹਣੀ ਆ।
ਉਰੇ ਆਇਓ,
ਮੈਡਮ ਮੈਂ ਤਾਂ ਇਹਨਾਂ ਦੇ
ਬੇਲੜੀ ਆ ਗਈ ਬੇਲੜੀ,
ਆ ਆ ਗਈ ਮੇਰੀ
ਚਲੋ,
ਇੱਕ ਹੋਰ ਨਿਕਲਿਆ ਜਮ ਜੂਤਣੀ।
ਮੰਮੀ, ਮੰਮੀ ਮੇਰੀ।
ਚੁੱਪ, ਐਕਸ਼ਨ।
ਉਰੇ ਆਇਓ।
ਹਾਂ, ਇਹ ਲੰਘ ਗਿਆ।
ਕੀ ਲੈਣ ਆਇਆ ਕਿ
ਖੜੇ, ਪਿੱਛੋਂ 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 ਪਿੱਛੋਂ
ਨਹੀਂ, ਪਾਣੀ
ਤਕਲਾ ਕੋਈ ਖੁਰਚਣਾ।
ਇਹ ਉਰੇ ਬੈਠਾ ਏ।
ਅਗਲਾ ਦੇ। One two three action.
ਹਾਂ, ਕੀ ਲੈਣ ਆਏ ਤਾਂ?
ਹੋ ਗਿਆ, ਹੋ ਗਿਆ, ਹੋ ਗਿਆ ਉਹਦਾ ਲੰਘਣਾ।
ਆਹ ਦੇਖੋ, ਆਹ ਦੇਖੋ, ਆਹ ਕੀ ਲੱਛਣ ਕਰਦੀਆਂ ਨੇ।
ਫਿਰ ਉਹੀ ਤਾਂ ਹੈ, ਬੋਲੂਗੀ ਤਾਂ ਹੈਗੀ, ਕੀ ਲੈਣਾ ਈ ਤੈਨੇ?
ਇਹ ਕੀ ਹੈ?
One two three action. Okay, ਮੈਂ ਹੁਣ
ਮੈਂ ਕਹੂੰਗੀ ਆ ਜਾ, ਬਹਿ ਜਾ।
ਆ ਜਾ, ਬਹਿ ਜਾ।
ਮੁਸਕ ਮਾਰੀ ਜਾਂਦੇ ਠੰਡੀਆਂ ਕਮੀਆਂ।
ਐ ਬੈਠੀ ਹੋ, ਇੱਥੇ ਬੈਠ।
ਉਧਰ ਬੈਠੋ ਮੈਡਮ,
ਕਿ ਕੀ ਲੈਣਾ ਹੈ? ਕੋਈ ਤਕਲਾ ਕੋਈ ਖੁਰਚਣਾ
ਉਧਰ ਆ ਜਾਓ ਸਾਰੇ, ਆ ਕੇ ਬੈਠੋ।
ਇੱਥੇ ਬਹਿਣਾ। ਹਾਏ, ਇਹ ਤੇ ਬਾਹਲਾ ਡਿੱਗਣ ਵਾਲਾ ਕੰਮ ਆ। ਨਹੀਂ ਨਹੀਂ ਨਹੀਂ, ਆਰਾਮ ਨਾਲ ਬਹਿ ਜਾਓ, ਇੱਥੇ ਬਹਿ ਜਾਓ, ਇੱਥੇ ਬਹਿ ਜਾਓ।
ਕਿ ਪਾਣੀ ਦੀ ਘੁੱਟ ਪਿਆ ਦੇ ਸਾਂ।
ਪਹਿਲਾਂ ਘੁੱਟ ਪਾਣੀ ਦੀ ਪਿਆ ਛੱਡ।
ਨਾ ਨਹੀਂ, ਇਹ ਕੈਂਪਰ ਰੱਖ ਦੇ ਜਤਿੰਦਰ।
ਹਾਂ,
ਕੈਂਪਰ ਕੋਲ ਲਾਉਣਾ।
ਕਿ ਲੋਕਾਂ ਨੇ ਬਾਰਾਂ ਚ ਪੈਂਦੇ ਨੇ, ਦੇਖ ਲਓ ਲੈ।
ਕੀ ਬਾਹਰ ਲੱਗਣਾ ਜੀ, ਕੋਈ ਬਾਹਰ ਤਾਂ ਨਹੀਂ ਕੋਈ ਜਾ ਰਹੀ, ਬਾਹਲਾ ਖੁੱਲਣਾ ਨਹੀਂ।
ਪਾਰਸਲ ਵਾਲਾ ਭਾਈ ਆ ਗਿਆ।
ਇੱਥੇ ਇੱਟ ਲਾ ਦੇ ਬਸ ਅੰਦਰ ਕਰਕੇ,
ਤੇ ਕਿੱਥੇ ਲਾਵਾਂਗਾ?
ਪਿੱਛੇ ਲਾ
ਦੇਖੋ, ਅਸੀਂ ਥੱਕ ਗਏ ਹਾਂ ਤੋਂ
ਹਾਂ,
ਦੇ, ਪਿੱਛੇ ਲਾ।
ਖੜਿਆ ਨਹੀਂ ਜਾਂਦਾ ਹੈਗਾ, ਅਸੀਂ ਬਹਿ ਗਏ ਹਾਂ।
ਬੈਠੇ ਆ ਭੈਣੇ ਸ਼ੂਟਿੰਗ ਦੇ ਟਾਈਮ ਤੇ ਸਾਡੇ ਬਲੌਗ ਬਣ ਰਹੇ ਨੇ।
ਤੇ ਆਹ ਦੂਜੇ ਨੇ ਆਏ ਕਮਾਈਆਂ ਹੁੰਦੀਆਂ ਨੇ, ਦੇਖ ਲਓ ਧੁੱਪੇ ਬਹਿ ਬਹਿ ਕੇ।
ਹਾਂ, ਕਹਿੰਦੇ ਨੇ ਨਾ ਅੱਗੇ ਆਉਂਦੀਆਂ ਨੇ ਬੇਲੀਆਂ ਕਿ ਪੈਸੇ ਲੈ ਕੇ ਵਗ ਜਾਂਦੀਆਂ ਨੇ।
ਹਾਂ।
ਆਹ ਆਹ ਮਿਹਨਤ ਹੁੰਦੀ ਆ ਬਈ।
ਹਾਂਜੀ।
ਅਗਲਾ ਕਹਿੰਦਾ ਹਜ਼ਾਰ ਰੁਪਇਆ ਬਾਹਲਾ ਹੈ ਕਿ ਬਾਹਲਾ ਨਹੀਂ ਹੈਗਾ ਵੀਰੇ। ਆਹ ਧੁੱਪੇ ਅਸੀਂ ਕਰ ਦੁਪਹਿਰਾ ਦੇਖੋ।
ਹੋਰ ਠੀਕ ਹੈ, ਦੁਪਹਿਰਾ ਹੋਇਆ ਪਿਆ ਤਾਂ ਵੀ ਸੀਨ ਕੱਢਦੇ ਆ।
ਮੱਚ ਮੱਚ ਕੇ ਕੰਮ ਕਰੀਦਾ ਬਾਈ, ਮੱਚ ਮੱਚ ਕੇ ਕੰਮ ਕਰੀਦਾ ਬਾਈ, ਮੱਚ ਮੱਚ।
ਹਾਂ, ਆ ਮੂੰਹ ਸਿਰ ਜਮਾ ਕਾਲਾ ਹੋਇਆ ਪਿਆ, ਧੁੱਪ ਵੀ ਤਵਾੜ ਵਰਗੀ ਹੈਗੀ।
ਚਲੋ ਆ ਕੇ ਹੁਣ ਇੱਥੇ ਨਾ ਕੋਲ।
ਲੱਕੀ ਤਾਂ ਐਨਕਾਂ ਲਈ ਫਿਰਦਾ, ਹੂੰ, ਉਹ ਵੀ ਨਿਗਾਹ ਵਾਲੀ ਜਾਂਦਾ।
ਵਨ ਟੂ ਥ੍ਰੀ।
ਲੱਕੀ ਦੀ ਨਿਗਾਹ ਘਟ ਗਈ।
ਅਰੇ ਬਸ ਇੱਥੇ ਰਹਿ ਜੀ, ਇੱਥੇ ਰਹਿ ਚੱਲੀ ਨਾ ਬਸ,
ਪੰਜ ਨੰਬਰ
ਇੱਥੇ ਬੈਠਣਾ ਨਹੀਂ ਪਾਣਾ।
ਬਸ ਇੰਨਾ ਕੁ ਲਾ ਦੇ। ਚਲ
ਹਾਂ ਭੈਣ, ਕੀ ਲੈਣ ਆਈ? ਓਏ ਆ ਗਿਆ।
ਲੋ ਕੱਟੋ।
ਤਾਂ ਨਾ ਚੱਕ ਘੱਗਰਾ, ਤੇਰੀ ਸਲਵਾਰ ਦਿਖੂਗੀ।
ਬਹਿਣਾ ਇੱਥੇ, ਇੱਧਰ ਆ ਜਾ, ਇੱਧਰ ਆ, ਇੱਧਰ ਆ ਜਾ, ਇੱਧਰ ਆ ਜਾ ਦੀਦੀ।
ਸਹੀ ਹੋਇਆ ਸੀਗਾ, ਸਹੀ ਹੋਇਆ ਸੀ। ਉਧਰ ਬੈਠੋ,
ਉਹ ਭੁੱਲ ਗਈ ਨਾ ਵੀ ਕੀ ਲੈਣਾ, ਬੱਠਲ ਲੈਣਾ, ਕੀ ਲੈਣਾ।
ਉਧਰ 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 ਆ ਜਾਓ, ਉਧਰ।
ਕਿਆ ਕੋਈ ਤਕਲਾ ਕੋਈ ਖੁਰਚਣਾ।
ਆ ਬਚ ਗਿਆ ਤਿੰਨ ਚੀਜ਼ਾਂ ਮੇਰੇ ਕੋਲੇ, ਲੈ ਲੈ ਕੁਛ ਨਾ ਕੁਛ ਤੂੰ ਲੈ ਲੈ। ਸੱਚੀ ਸੱਚੀ।
ਹਾਂ ਭੈਣ, ਕੀ ਲੈਣ ਆਇਆ? ਤਿੰਨ ਚੀਜ਼ਾਂ ਬਚੀਆਂ ਏ, ਤੂੰ ਹੀ ਲੈ ਲੋ। ਹਮ, ਮੈਨੂੰ ਨਾ, ਮੈਂ ਤਾਂ ਸਮਾਨ ਨਹੀਂ ਲੈਣਾ। ਹੋਰ ਕੀ ਗੱਲ ਕਰਨੀ ਭੈਣ? ਨਾ, ਕੀ ਗੱਲ ਤਾਂ ਮੇਰਾ ਕਿਉਂ ਟਾਈਮ ਖਰਾਬ ਕਰਨ ਲੱਗੀ?
ਹੋਰ ਕੀ ਲੈਣਾ ਭੈਣੇ?
ਹਾਂ, ਐ ਕਹੀ ਚੰਗਾ ਸੁਣੀਏ, ਤੂੰ ਕਹਿਣਾ ਹੋਰ ਫਿਰ ਮੇਰਾ ਟਾਈਮ ਕਿਉਂ ਖਰਾਬ ਕੀਤਾ।
ਮੇਰਾ
ਵਨ ਟੂ ਥ੍ਰੀ।
ਸੈੱਟ ਲੱਗ ਗਈ, ਅੱਗੇ ਹੋ ਜਾ, ਅੱਗੇ ਹੋ ਜਾ।
ਨਹੀਂ ਨਹੀਂ, ਛੱਡੋ।
ਆ ਜਾ ਕੁੜੀ ਤੇ।
ਹੁਣ ਜਮੀ ਖਰਾਬ ਹੋ ਗਿਆ ਕੰਮ। ਦੱਬ।
ਧੁੱਪ ਕਿੰਨੀ ਆ,
One two three action.
ਫਿਰ ਮੇਰਾ ਟਾਈਮ ਕਿਉਂ ਖਰਾਬ ਕੀਤਾ ਏ?
ਧੁੱਪ ਬਾਹਲੀ ਜ਼ਿਆਦੇ ਆ, ਮੱਚੀ ਜਾਂਦੇ ਧੁੱਪ 'ਚ, ਐਂ ਕਾਲੇ ਹੁੰਦੇ।
ਬਖਾੜ ਪੁੱਠੇ ਤਵੇ ਵਰਗੇ ਹੋਏ ਪਏ ਨੇ ਸਾਡੇ, ਦੇਖ ਲਓ।
ਇਹ ਹੁਣ ਤਾਂ ਧੁੱਪ ਧੁੱਪੇ ਸੋਹਣਾ ਲੱਗਦਾ।
ਮਰਿਆਲ ਵਰਗੇ ਹੋਏ ਹੋਏ ਆ।
ਮਰਿਆਲ ਵਰਗੇ।
ਅਗਲਾ ਕਹੇਗਾ ਸੂਟ ਮੁੱਦਾ
ਕਾਲੇ ਕਾਲੇ ਮਲਿਆਲ ਵਰਗੇ ਆ। ਸੱਚੀ ਕਹਾਣੀ ਆ, ਝੂਠੀ ਨਹੀਂ ਕਹਾਣੀ।
ਵਾਧੂ ਮੁੰਡੇ ਆ
ਕਿੰਨੀ ਗਰਮੀ ਆ? ਗਰਮੀ ਦੱਸੋ ਪਹਿਲਾਂ ਕਿੰਨੀ ਆ?
ਹਨਾ।
ਦੇਖਣ ਦੇਖਣ ਤਾਂ ਚੰਗੇ ਘਰੋਂ ਲੱਗਦੀਆਂ ਹਾਂ
ਬਹੁਤ ਜ਼ਿਆਦਾ, ਬਹੁਤ ਇੰਨੀ ਆ, ਇੰਨੀ ਇੰਨੀ।
ਹਾਂ
ਅੱਗੇ ਵੀ ਜਾਣਾ ਹੈ।
ਹਾਂ ਹਾਂ ਬਸ ਆਪਦੇ ਕੋਲੋਂ ਗੱਲਾਂ ਚੱਕ। One two three action.
ਗਾੜੀ ਆ ਰਹੀ ਹੈ, Party ਬੁਲਾ ਕਰਦੇ ਸਾਰੇ।
ਭੈਣ, ਛੇਤੀ ਛੇਤੀ ਬੋਲ, ਮੈਂ ਅੱਗੇ ਵੀ ਜਾਣਾ ਹੈ। ਮੈਂ ਨਾ ਇਹ ਲਿਖਿਆ ਸੀ, ਤੁਹਾਡੇ ਕਬੀਲੇ 'ਚ ਕੋਈ ਮੁੰਡਾ ਵੀ ਰਹਿੰਦਾ ਹੈ? ਵਾਧੂ ਮੁੰਡੇ ਭੈਣ, ਤੂੰ ਕਿਹੜੇ ਮੁੰਡੇ ਦੀ ਗੱਲ ਕਰਦੀ? ਉਹ ਮੁੰਡਾ
ਰਾਜਾ ਸੋਹਣਾ ਸਾ, ਸੋਹਣੇ ਤਾਂ ਬੜੇ ਬੜੇ ਨੇ ਸਾਡੇ ਕੋਲੇ ਮੁੰਡੇ।
ਸਾਡਾ ਤਾਂ ਕਬੀਲਾ ਹੀ ਸੋਹਣਿਆ।
ਅਸੀਂ ਹੈ ਹੀ ਸੋਹਣੇ।
ਉਹੀ
ਇਹਦੇ ਨਾਲ ਵਾਲ ਵੀ ਖੜੇ ਹੋਏ ਨੇ।
ਉਹਦੇ ਲੰਮੇ ਲੰਮੇ ਵਾਲ ਆ, ਕਿਵੇਂ ਕਹਦੇ
ਉਹ ਨਹੀਂ ਹੋਣਾ ਪੱਕਾ ਨਹੀਂ ਹੈਗੇ।
ਹੋਰ।
ਆਹ ਲੰਮੇ ਵਾਲ, ਮਤਲਬ ਮੈਂ ਤਾਂ ਪਹਿਲਾਂ ਵਾਲੇ ਰਵੀ ਦੀ ਗੱਲ ਕਰੂੰ, ਉਹ ਤਾਂ ਮੈਂ ਦੇਖਿਆ ਨਹੀਂ ਨਾ ਵੀ ਹੁਣ ਇਹੋ ਜਿਹਾ ਹੋ ਗਿਆ।
ਲੈ ਲਾ ਚਾਦਰਾ ਮੇਰਾ।
One two three action.
ਉਹਦੇ ਵਾਲ ਵੀ ਖੜੇ ਹੋਏ ਨੇ, ਚਿੱਟਾ ਏ, ਬਹੁਤ ਸੋਹਣਾ ਮੁੰਡਾ ਏ। ਹੈਗਾ ਨਾ ਤੁਹਾਡੇ ਕਬੀਲੇ 'ਚ?
ਹਾਂ ਭੈਣੇ,
ਸੋਹਣਾ ਇੱਕ ਤੋਂ ਬੜਾ ਸੋਹਣਾ ਹੀ ਆ ਸਾਡੇ, ਐਂ ਕਰਕੇ ਇੱਕ ਤੋਂ ਬੜਾ ਹੀ ਸੋਹਣਾ ਹੀ।
ਹੂੰ ਹਾਂ, ਸਾਡੇ ਤਾਂ ਕਬੀਲੇ ਬਾਰੇ, ਤੂੰ ਕਿਹੜੇ ਕਬੀਲੇ ਦੀ ਗੱਲ ਕਰਦੀ ਐ, ਐਂ ਕਹੇ।
ਸਾਡੇ ਤਾਂ ਕਬੀਲਾ ਸੋਹਣਿਆਂ ਦਾ ਹੀ ਬਣਿਆ।
ਸਾਡੇ ਤਾਂ ਕਬੀਲਾ ਬੜਾ ਹੀ ਸੋਹਣਾ ਦਾ।
ਅਸੀਂ ਤਾਂ ਹੈ ਹੀ
ਆ ਜੇ ਕੰਜਰ
ਕਿ ਮੈਂ ਕਿਹੜਾ ਘੱਟ ਸੋਹਣੀ ਆ?
ਸਾਰੇ ਸੋਹਣੇ।
ਹੂੰ
ਲੈ ਬੜੀ ਮੋਹਣੀ ਆ,
ਹਾਂ,
ਨਹੀਂ, ਹੁਣ ਮੈਨੂੰ ਵੀ ਟਾਂਚ ਮਾਰੂ ਨਾ ਵੀ ਤੂੰ ਕਾਹਤੋਂ ਉਹ ਮੁੰਡੇ ਦੀ ਗੱਲ ਕਰਦੀ ਹੈ? ਕਹਦੇ ਦੇਖਣ ਨੂੰ ਤਾਂ ਚੰਗੇ ਘਰ ਬਾਰ ਦੇ।
ਬੜੀ ਚੰਗੇ ਘਰੋਂ ਚੋਖੇ ਘਰੋਂ ਆ ਤੂੰ।
ਚਲੋ, ਵਨ ਟੂ ਥ੍ਰੀ।
ਹਾਂ, ਤੇ ਤੂੰ ਸਾਡੇ ਕਬੀਲੇ ਤੋਂ ਕੀ ਮੰਗਦੀ ਹੈ?
ਤੋਂ ਬਾਹਰ ਲਾਇਆ ਨਬੂ ਬਾਹਰ ਬਾਹਰ ਖੋਲ ਗਿਆ।
ਤੇ ਕਿਤੇ ਪਿਆਰ ਤਾਂ ਨਹੀਂ ਹੋ ਗਿਆ ਸਾਡੇ ਕਬੀਲੇ ਦੇ ਮੁੰਡੇ ਨਾਲ ਕਿਸੇ ਨਾਲ?
ਨਹੀਂ, ਆ ਜਾਓ ਅੰਦਰੇ ਟੱਪਿਆ ਹੋਵੇ ਨਹੀਂ ਕਿਉਂ ਧੁੱਪੇ
ਗੇਟ
ਬਾਹਰ ਲਾ ਦੇ।
ਖੜੇ?
ਲਾ ਕੇ ਜਾ ਦੇਗਾ।
ਕਮੈਂਟ ਮਾਰ ਦਿਓ।
ਤੁਸੀਂ ਥੋੜੀ ਹੁੰਦੇ ਵਿੱਚ।
ਨਹੀਂ, ਸਾਨੂੰ ਲੰਘ ਜਾਂਦੇ, ਧੁੱਪੇ ਖੜਨਾ ਨੇ।
ਤੇ ਸਾਨੂੰ ਧੁੱਪ ਸੇਕਣੇ ਦੇ।
ਕੀ ਹੋਇਆ ਲੱਕੀ, ਐਨਕ ਕਾਹਤੋਂ ਲਾਈਆਂ ਨੇ?
ਨਿਗਾਹ ਵਾਲੀ ਇਹ।
ਅੱਛਾ, ਐਵੇਂ ਦੇ ਨਿਗਾਹ ਕਦੋਂ ਆਉਣ ਲੱਗ ਗਈਆਂ?
ਐਂ ਹੁੰਦੀਆਂ ਨੇ, ਕਾਲੇ ਸ਼ੀਸ਼ੇ ਵਾਲੀ ਐ।
ਹੁਣ ਤੈਨੂੰ ਤਾਂ ਹੀ ਆ ਸਾਰੇ ਬੁਲਬੁਲੇ ਬੁਲਬੁਲੇ ਚੱਕਦਾ ਫਿਰਦਾ, ਤਾਂ ਬਾਹਲਾ ਕੁਛ ਦਿਖਣ ਲੱਗ ਗਿਆ ਹਨਾ?
ਬਾਅਦ ਵਿੱਚ ਕਾਲੇ ਹੋ ਜਾਂਦੇ ਨੇ ਵੀਰੇ, ਤਾਂ ਕਰਕੇ ਜਮੀ ਕਾਲੇ ਹੋ ਜਾਂਦੇ ਨੇ।
ਹੁਣ ਦੇਖਣ ਲੱਗ ਗਿਆ ਸੀ,
ਬਾਹਲਾ ਕੁਛ ਦਿਖਣ ਲੱਗ ਗਿਆ ਹੁਣ ਲੱਕੀ, ਲੱਕੀ ਤੇ ਬੁਲਬੁਲੇ ਨਹੀਂ ਛੱਡਦਾ ਥੱਲੇ ਚੱਕ ਚੱਕ ਕੇ।
ਹੁਣ ਬੁੱਬੇ ਦੇਖਣ ਲੱਗ ਗਏ।
ਹੂੰ
ਮੱਚ ਗਈ, ਗਿੱਲੀ ਹੋ ਗਈ ਵੇ।
ਕੀ ਹੋ ਗਿਆ?
ਪਾਣੀ ਆ ਗਿਆ। ਆ ਦੇਖੋ, ਲੈ ਮੈਂ ਖੋਲਾਂ।
ਢੱਕਣ ਖੋਲ ਦੋ, ਉਹਨਾਂ ਨੂੰ ਦਿਖਾਉਣਾ।
ਆ ਫੜ, ਕੀ ਦਿਖਾਉਣਾ ਤੂੰ? ਮਹਾਭਾਰਤ ਲਾਉਣੀ ਆ ਕਿ ਦਿਖਾਉਣਾ ਉਹਨਾਂ ਨੂੰ? ਲੈ
ਉਹ ਬਹੁਤ ਖਰਾਬ ਆ, ਕਹਿੰਦਾ ਮੁੱਠੀ ਭਰ ਕੇ ਮਾਰ ਦੀ ਮਾਰਦਾ ਅਗਲੇ ਦੀ ਗਿੱਚੀ ਚ। ਦੇਖੀ ਕਿਵੇਂ ਦੇਖਦੇ ਹੋਣਗੇ।
ਟਰਾਲੀਆਂ ਤੇ ਬੜੇ ਫਿਰਦੇ ਨੇ ਲੈ।
ਅਗਲੇ ਦਿਨ ਦੇਖੋ ਮਹਾਭਾਰਤ ਲਾਉਣਗੇ। ਲੈ। ਚਲੋ,
ਸਪਰੇਅ ਆ ਦੇਖੋ। ਹੂੰ।
ਤੁਹਾਡਾ ਕਾ ਸੁਣਿਆ ਮੈਡਮ
ਇਹ ਕਹੂਗੀ ਹੁਣ ਵੀ ਦੇਖਣ ਨੂੰ ਤਾਂ ਤੂੰ ਚੰਗੇ ਚੋਖੇ ਘਰ ਦੀ ਲੱਗਦੀ ਆ। ਵੀ ਸਾਡੇ ਕਬੀਲੇ ਦੇ ਸੋਹਣੇ ਸੋਹਣੇ ਮੁੰਡੇ
ਬਸ।
ਨੂੰ ਐਂ ਕਹਿ, ਮੁੰਡੇ ਤਾਂ ਸਾਡੇ ਕਬੀਲੇ 'ਚ ਬਹੁਤ ਨੇ, ਤੂੰ ਕਿਹੜੇ ਕਬੀਲੇ ਦੀ ਗੱਲ ਕਰ ਰਹੀ ਹੈ?
ਆ।
ਇੱਕ ਕਬੀਲੇ ਦਾ ਤਾਂ ਮੈਨੂੰ ਪਤਾ ਨਹੀਂ, ਫਿਰ ਤੂੰ ਕਿਉਂ ਕਮਲੀ ਹੋਈ ਹੈ? ਫਿਰ ਤੂੰ ਕਿਹੜੇ ਮੁੰਡੇ ਦੀ ਗੱਲ?